ਸੋ ਅੱਜ ਆਪਾਂ ਬਣਾਵਾਂਗੇ ਮਾਲਪੂੜਿਆਂ ਦੀ ਰੈਸਿਪੀ, ਜੋ ਦਿਨ ਤਿਉਹਾਰ ਹੋਵੇ ਜਾਂ ਊਂ ਮਿੱਠਾ ਖਾਣ ਨੂੰ ਦਿਲ ਕਰਦਾ ਹੋਵੇ ਤਾਂ ਬਹੁਤ ਹੀ ਟੇਸਟੀ ਲੱਗਦੇ ਆ। ਜਿਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਿੱਤੀ ਇੱਕ ਕੌਲੀ ਸੂਜੀ ਦੀ, ਇਸ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਇਸ ਤੋਂ ਬਾਅਦ ਆਪਾਂ ਇੱਕ ਲਿੱਤੀ ਹੈ ਇੱਕ ਕੌਲੀ ਗੇਹੂੰ ਦੇ ਆਟੇ ਦੀ, ਇਸ ਨੂੰ ਵੀ ਆਪਾਂ ਛਾਣ ਲਾਂਗੇ। ਇਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਸ ਦਾ ਇੱਕ ਬੈਟਰ ਤਿਆਰ ਕਰ ਲਾਂਗੇ। ਫਿਰ ਖੋਏ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਮਿਕਸ ਕਰਕੇ ਇਸ ਵਿੱਚ ਖੋਇਆ ਐਡ ਕਰਾਂਗੇ ਤੇ ਇਸ ਵਿੱਚ ਆਪਾਂ ਸੌਂਫ ਤੇ ਇੱਕ ਚੁਟਕੀ ਨਮਕ ਦੀ ਐਡ ਕਰਾਂਗੇ, ਜੋ ਮਿੱਠੇ ਨੂੰ ਬੈਲੈਂਸ ਬਣਾ ਕੇ ਰੱਖੇਗੀ। ਹੁਣ ਇੱਕ ਤਾਰ ਦੀ ਚਾਸ਼ਨੀ ਤਿਆਰ ਕਰਾਂਗੇ, ਜਿਹਦੇ ਲਈ ਇੱਕ ਕੌਲੀ ਖੰਡ ਤੇ 1.5 ਕੌਲੀ ਪਾਣੀ ਦੀ ਐਡ ਕਰਾਂਗੇ। ਥੋੜ੍ਹਾ ਦੁੱਧ ਪਾ ਕੇ ਇਸ ਤੋਂ ਮੈਲ ਉਤਾਰ ਲਵਾਂਗੇ ਤੇ ਫੂਡ ਕਲਰ ਐਡ ਕਰਾਂਗੇ, ਇਲਾਇਚੀ ਪਾਊਡਰ ਐਡ ਕਰਾਂਗੇ। ਹੁਣ ਤਿਆਰ ਕੀਤੇ ਹੋਏ ਬੈਟਰ ਨੂੰ ਤੇ ਆਪਾਂ ਪੂੜੇ ਰੈਡੀ ਕਰਾਂਗੇ। ਕੜਾਹੀ ਵਿੱਚ ਦੇਸੀ ਘਿਓ ਲੈ ਕੇ ਉਸ ਵਿੱਚ ਆਪਾਂ ਬੈਟਰ ਤੇ ਛੋਟੇ ਛੋਟੇ ਪੂੜੇ ਬਣਾ ਲਾਂਗੇ ਤੇ ਉਸ ਨੂੰ ਚਾਸ਼ਨੀ ਵਿੱਚ ਡੁਬੋਂਦੇ ਜਾਵਾਂਗੇ। 3-4 ਮਿੰਟ ਤੋਂ ਬਾਅਦ ਆਪਾਂ ਚਾਸ਼ਨੀ ਵਿੱਚੋਂ ਪੂੜਿਆਂ ਨੂੰ ਕੱਢਦੇ ਜਾਵਾਂਗੇ ਤੇ ਇਸੇ ਤਰ੍ਹਾਂ ਹੀ ਆਪਾਂ ਰਿਪੀਟ ਮੈਥਡ ਇਸੇ ਤਰ੍ਹਾਂ ਹੀ ਆਪਾਂ ਬਣਾਉਂਦੇ ਜਾਵਾਂਗੇ, ਤਿਆਰ ਕਰਦੇ ਜਾਵਾਂਗੇ ਸਾਰੇ ਪੂੜੇ ਤੇ ਲਾਸਟ ਵਿੱਚ ਖੋਏ ਤੇ ਡਰਾਈ ਫਰੂਟ ਦੇ ਨਾਲ ਸਰਵ ਕਰਾਂਗੇ। ਤੁਸੀਂ ਇਹਨਾਂ ਪੂੜਿਆਂ ਨੂੰ ਖੀਰ ਨਾਲ ਵੀ ਸਰਵ ਕਰ ਸਕਦੇ ਹੋ, ਪਰ ਇਹ ਖੋਏ ਨਾਲ ਜ਼ਿਆਦਾ ਟੇਸਟੀ ਲੱਗਦੇ।